Hello my YouTube family, ਕਿੱਦਾਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਦੀ ਭੁਰਜੀ, ਤੇ ਇਹਦੇ ਲਈ ਆਪਾਂ ਕੱਟ ਲਏ ਪਿਆਜ਼, ਸ਼ਿਮਲਾ ਮਿਰਚ, ਇਹ ਪਨੀਰ ਦਾ ਮਸਾਲਾ ਹੈਗਾ, ਟਮਾਟਰ, ਹਰੀ ਮਿਰਚ, ਤੇ ਇੱਧਰ ਆਪਾਂ ਪਨੀਰ ਵੀ ਜਿਹੜਾ ਉਹ ਕੱਦੂਕਸ਼ ਕਰਕੇ ਤਿਆਰ ਕਰ ਲਿਆ। ਤੇ ਇੱਧਰ ਆਪਾਂ ਰੱਖਤੀ ਕੜਾਹੀ, ਉਹਦੇ ਵਿੱਚ ਪਾਤਾ ਥੋੜ੍ਹਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਜੀਰਾ ਜਿਹੜਾ ਉਹ ਪਾ ਕੇ ਤੇ ਭੁੰਨ ਲਿਆ ਸੀ। ਉਸ ਤੋਂ ਬਾਅਦ ਆਪਾਂ ਪਾ ਤੇ ਪਿਆਜ਼। ਇੱਧਰ ਆਪਣੇ ਕੋਲ ਸਵੀਟ ਕੋਰਨ ਪਏ ਹੋਏ ਸੀ ਤੇ ਇਹ ਵੀ ਆਪਾਂ ਪਾਵਾਂਗੇ ਇਹਦੇ ਵਿੱਚ, ਤੇ ਆਪਾਂ ਬਹੁਤ ਹੀ ਵਧੀਆ ਸਬਜ਼ੀ ਬਣਾ ਕੇ ਕਰ ਲਾਂਗੇ ਤਿਆਰ। ਤੁਸੀਂ ਸੋਚਦੇ ਹੋਗੇ ਸਬਜ਼ੀ ਤੇ ਪਨੀਰ ਵਾਲੀ ਸਾਰੇ ਬਣਾਉਂਦੇ, ਪਰ ਆਪਾਂ ਅੱਜ ਕੋਈ ਅਲੱਗ ਤਰੀਕੇ ਨਾਲ ਸਬਜ਼ੀ ਬਣਾ ਕੇ ਤੁਹਾਨੂੰ ਜਿਹੜੀ ਉਹ ਵਿਖਾਵਾਂਗੇ ਕਿ ਜਿਹੜੀ ਸਬਜ਼ੀ ਉਹ ਕਿਸ ਤਰ੍ਹਾਂ ਦੀ ਜੂਸੀ ਜੂਸੀ ਬਣਦੀ ਆ, ਸੁੱਕੀ ਸੁੱਕੀ ਨਹੀਂ ਬਣਦੀ। ਤੇ ਚਲੋ ਜੀ, ਆਪਾਂ ਇੱਧਰ ਹਰੀਆਂ ਮਿਰਚਾਂ, ਪਿਆਜ਼, ਟਮਾਟਰ ਪਾ ਕੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੈਣਾ। ਉਸ ਤੋਂ ਬਾਅਦ ਆਪਾਂ ਪਾਤੇ ਥੋੜ੍ਹੇ ਸਵੀਟ ਕੋਰਨ। ਇਹ ਫਰਿੱਜ ਦੇ ਵਿੱਚੋਂ ਕੱਢੇ ਸੀ ਤੇ ਥੋੜ੍ਹੇ ਠੰਡੇ ਸੀ, ਤੇ ਆਪਾਂ ਇਹਨਾਂ ਨੂੰ ਪਹਿਲਾਂ ਪਾਣੀ ਦੇ ਵਿੱਚ ਧੋ ਲਿਆ ਸੀ। ਉਸ ਤੋਂ ਬਾਅਦ ਆਪਾਂ ਪਾਤੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਵੀ ਥੋੜ੍ਹਾ ਅੱਧ ਕੱਚਾ ਜਿਹਾ ਭੁੰਨ ਲੈਣਾ, ਪੂਰਾ ਚੰਗੀ ਤਰ੍ਹਾਂ ਨਹੀਂ ਇਹਨੂੰ ਜਲਣੀ ਨਹੀਂ ਚਾਹੀਦੀ। ਤੇ ਉਸ ਤੋਂ ਬਾਅਦ ਆਪਾਂ ਪਾਤਾ ਨਮਕ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਢੱਕ ਦੇਣਾ। ਤੇ ਇੱਧਰ ਆਪਾਂ ਕਰ ਲਏ ਮਸਾਲੇ। ਸਾਰੇ ਮਸਾਲੇ ਆਪਾਂ ਕੌਲੀ ਦੇ ਵਿੱਚ ਪਾ ਕੇ ਤਿਆਰ ਕਰ ਲਏ ਤੇ ਇਹ ਆਪਾਂ ਮਸਾਲੇ ਸਾਰੇ ਵਿੱਚ ਪਾ ਦੇਣੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਉਸ ਤੋਂ ਬਾਅਦ ਆਪਾਂ ਜੀ ਆਹ ਸੀਕਰੇਟ ਚੀਜ਼ ਪਾਉਣੀ ਜਿਹੜੀ ਤੁਹਾਨੂੰ ਦੱਸਿਆ ਸੀ ਕਿ ਵਧੀਆ ਬਣਦੀ ਸਬਜ਼ੀ। ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਦੁੱਧ। ਕਈ ਵਾਰ ਪਨੀਰ ਆਪਾਂ ਉੱਦਾਂ ਹੀ ਪਾ ਦਿੰਦੇ ਹਾਂ ਤੇ ਸੁੱਕੀ ਸੁੱਕੀ ਸਬਜ਼ੀ ਬਣਦੀ। ਤੜਕੇ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਉਣ ਨਾਲ ਜਿਹੜੀ ਸਬਜ਼ੀ ਉਹ ਬਹੁਤ ਹੀ ਵਧੀਆ ਜੂਸੀ ਜੂਸੀ ਬਣਦੀ ਆ, ਤੇ ਨਾਲੇ ਆਪਣਾ ਜਿਹੜਾ ਬਰਤਨ ਹੁੰਦਾ ਉਹ ਥੱਲਿਓਂ ਸੜਦਾ ਨਹੀਂ, ਨਾ ਮਸਾਲਾ ਸੜਦਾ, ਤੇ ਰਿੱਝ ਕੇ ਬਹੁਤ ਸੋਹਣੀ ਤਿਆਰ ਹੋ ਜਾਂਦੀ। ਇਹਦਾ ਘਿਓ ਜਿਹੜਾ ਵੱਖਰਾ ਹੋ ਜਾਣਾ ਵਾ। ਆਪਾਂ ਸਿਮ ਜਿਹੜਾ ਗੈਸ ਉਹ ਕਰਤਾ ਤੇ ਇਹਨੂੰ ਆਪਾਂ ਢੱਕ ਦਾਂਗੇ, ਤੇ ਆਹ ਵੇਖੋ ਜੀ, ਸਬਜ਼ੀ ਆਪਣੀ ਬਣ ਕੇ ਬਹੁਤ ਸੋਹਣੀ ਹੋ ਗਈ ਤਿਆਰ।